अमृतसर में अकाली दल की ओर से लोकसभा चुनाव को लेकर एक मीटिंग का आयोजन किया गया, जिसमें पूर्व मंत्री गुलजार सिंह रनीके, Bikram Singh Majithia, अनिल जोशी समेत कई अकाली नेताओं द्वारा शिरकत की गई। इस दौरान बातचीत में इन नेताओं ने कहा कि अकाली दल ही ऐसी पार्टी है जो पंजाब की सरकार का भला कर सकती है। अब की बार अकाली दल को जीत दिलाकर लोकसभा में भेजने की अपील भी उनके द्वारा की गई और संसद में पंजाब की हितों की रक्षा के लिए आवाज बुलंद करने की बात भी उनके द्वारा की गई। उन्होंने कहा कि अकाली दल ही ऐसी इकलौती पार्टी है जो किसानों का भला चाहती है और उनकी समस्याओं को अपनी समस्या समझती है। इस दौरान पंजाब की मान सरकार पर शब्दों के तीखे हमले भी उनके द्वारा किए गए। अमृतसर से नरेंद्र सेठी की रिपोर्ट।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਕਿਹੜੇ ਹਲਕੇ ਤੋਂ ਆਏ ਤੇ ਅੱਜ ਕੀ ਮੀਟਿੰਗ ਹੈ, ਕਿੱਥੇ?
ਰਾਣਾ ਰਣਬੀਰ ਸਿੰਘ ਲੋਪੋਕੇ, ਪੀਏਸੀ ਮੈਂਬਰ, ਸ਼੍ਰੋਮਣੀ ਅਕਾਲੀ ਦਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਹਾਰਾਜਾ ਪੈਲਸ ਟੂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਸਾਰੇ ਨੌ ਹਲਕਿਆਂ 'ਚ ਮੀਟਿੰਗ ਬੁਲਾਈ ਆ ਔਰ ਜਿਹਦੇ ਵਿੱਚ ਉਚੇਚੇ ਤੌਰ ਤੇ ਸਾਡੇ ਮਾਝੇ ਦੇ ਜਰਨੈਲ ਸਾਹਿਬ Bikram Singh Majithia ਸਾਹਿਬ ਆ ਰਹੇ ਨੇ ਔਰ ਸ਼੍ਰੀ ਅਨਿਲ ਜੋਸ਼ੀ ਜੀ ਆ ਰਹੇ ਆ, ਮੇਰੇ ਪਿਤਾ ਜੀ ਸਰਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ ਆ ਰਹੇ ਨੇ, ਰਣੀਕੇ ਸਾਹਿਬ ਆ ਰਹੇ, ਸਾਰੀ ਸਮੁੱਚੀ ਟੀਮ ਆ ਰਹੀ ਆ ਔਰ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸਾਹਿਬਾਨ ਆਏ ਨੇ। ਔਰ ਤੁਸੀਂ ਵੇਖ ਸਕਦੇ ਆ ਸਾਰੇ ਪਾਸੇ ਕਿ ਹਰ ਚਿਹਰੇ ਤੇ ਰੌਣਕ ਆ, ਲਾਲੀ ਆ ਔਰ ਦੱਸਦੀ ਆ ਕਿ ਜੋ ਪੰਜਾਬ ਦੇ ਹਾਲਾਤ ਪਿਛਲੀਆਂ ਸਰਕਾਰਾਂ ਨੇ ਕੀਤੇ ਬਦ ਤੋਂ ਬਦਤਰ, ਉਹਨੂੰ ਬਦਲਾਅ ਵਾਸਤੇ ਅੱਜ ਉਹਨਾਂ ਦੇ ਮਨਾਂ ਦੇ ਵਿੱਚ ਉਤਸ਼ਾਹ ਆ। ਬਹੁਤ ਵੱਡੀ ਤਾਦਾਦ ਦੇ ਵਿੱਚ ਵਰਕਰ ਸਾਹਿਬਾਨ ਆ ਕੇ ਜੋ ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੋ ਰਿਹਾ, ਉਸ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਤੇ ਜੈਕਾਰਿਆਂ ਦੇ ਰੂਪ ਦੇ ਵਿੱਚ ਉਹਨਾਂ ਨੇ ਪ੍ਰਵਾਨਗੀ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਹ ਲੋਕ ਸਭਾ ਦੀ ਸੀਟ ਹੈ, ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਝੋਲੀ ਵਿੱਚ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡਾਂ ਦੇ ਵਿੱਚ ਕੁਝ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਨਹੀਂ ਜਾਣ ਦਿੱਤਾ ਗਿਆ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਕਿੱਥੇ ਨਹੀਂ ਜਾਣ ਦਿੱਤਾ ਗਿਆ ਜੀ?
ਪਿੰਡਾਂ ਦੇ ਵਿੱਚ ਕੁਝ ਪਾਰਟੀਆਂ ਦੇ ਨੁਮਾਇੰਦਿਆਂ ਨੂੰ।
ਹਾਂਜੀ, ਉਹ ਤਾਂ ਦੇਖੋ ਜੀ, ਕਿਸਾਨਾਂ ਦਾ ਰੋਸ ਆ ਮਨਾਂ ਦੇ ਵਿੱਚ, ਉਹ ਫਿਰ ਦਿੱਲੀ ਜਾ ਕੇ ਉਹਨਾਂ ਨੂੰ ਹਜੇ ਭੁੱਲਿਆ ਨਹੀਂ। ਦਿੱਲੀ ਸਾਲ ਇੱਕ ਰਹੇ ਨੇ, ਹੁਣ ਫਿਰ ਜਾ ਕੇ ਉਹ ਧਰਨੇ ਤੇ ਲਾਏ ਨੇ। ਉਸ ਪਾਰਟੀ ਤੋਂ ਮੰਗ ਕਰਦੇ ਆ ਕਿ ਕਿਸਾਨੀ ਜਿਹੜੀ ਹੈ ਬਹੁਤ ਜ਼ਰੂਰੀ ਹੈ। ਪੰਜਾਬ ਜਿਹੜਾ ਹੈ ਖੇਤੀ ਪ੍ਰਧਾਨ ਸੂਬਾ ਹੈ, ਜੇ ਦੇਸ਼ ਦਾ ਅੰਨਦਾਤਾ ਬਚਿਆ ਤੇ ਫਿਰ ਸਾਰੀ ਦੁਨੀਆ ਬਚੀ ਹੈ। ਉਹਨਾਂ ਦਾ ਰੋਸ ਜਾਇਜ਼ ਹੈ, ਉਹ ਇਸ ਵਾਸਤੇ ਉਹਨਾਂ ਦਾ ਵਿਰੋਧ ਕਰ ਰਹੇ ਆ।
ਤੇ ਤੁਹਾਨੂੰ ਕੀ ਲੱਗਦਾ ਇਸ ਵਾਰ ਅੰਮ੍ਰਿਤਸਰ ਦੀ ਸੀਟ ਆਪਣੇ ਅਹ,
ਸ਼੍ਰੀ ਅਨਿਲ ਜੋਸ਼ੀ ਜੀ ਸਾਡੇ ਕੈਂਡੀਡੇਟ ਹੋਣਗੇ, ਜੋ ਪਾਰਟੀ ਅਜੇ ਫੈਸਲਾ ਕਰੇਗੀ, ਜੋ ਮੈਨੂੰ ਪਤਾ ਲੱਗਿਆ, ਬਾਕੀ ਪਾਰਟੀ ਦਾ ਫੈਸਲਾ, ਜੋ ਵੀ ਕੈਂਡੀਡੇਟ ਆਏਗਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਇਸ ਵਾਰ ਝੋਲੀ ਪਾਉਣਗੇ, ਕਿਉਂਕਿ ਲੋਕਾਂ ਨੇ ਵੇਖ ਲਿਆ ਜਿੰਨੀ ਡਿਵੈਲਪਮੈਂਟ, ਜਿੰਨੀ ਵੈਲਫੇਅਰ ਦੀਆਂ ਸਕੀਮਾਂ, ਜੋ ਸ਼ਾਂਤੀ, ਜੋ ਕੰਮ ਸਰਦਾਰ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਪੰਜ ਵਾਰ ਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕੀਤਾ ਹੈ, ਉਹ ਕੋਈ ਨਹੀਂ ਕਰ ਸਕਦਾ। ਲੋਕ ਉਹ ਕੰਮਾਂ ਨੂੰ ਯਾਦ ਕਰਕੇ ਜਿਹੜੀ ਵੋਟ ਆ, ਜਿਹੜੀ ਮੋਹਰ ਆ, ਉਹ ਸ਼੍ਰੋਮਣੀ ਅਕਾਲੀ ਦਲ ਤੱਕੜੀ ਤੇ ਲਾਉਣਗੇ ਤੇ ਪੂਰਨ ਵਿਸ਼ਵਾਸ ਆ ਕਿ ਉਹ ਝੋਲੀ ਪਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਰਣਕੇ ਸਾਹਿਬ, ਅੱਜ ਮੀਟਿੰਗ ਰੱਖੀ ਹੈ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਮਸਲਾ?
ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਲੋਕ ਸਭਾ ਦਾ ਹਲਕਾ, ਉਹਦੇ ਸਬੰਧ ਦੇ ਵਿੱਚ ਸਾਰੇ ਵਰਕਰ ਸਾਹਿਬਾਨਾਂ ਦੀ, ਸਾਰੀ ਸੀਨੀਅਰ ਲੀਡਰਸ਼ਿਪ, ਮਜੀਠੀਆ ਸਾਹਿਬ, ਜੋਸ਼ੀ ਸਾਹਿਬ, ਐਮਐਲਏ ਸਾਹਿਬਾਨ ਸਾਡੇ ਸਾਬਕਾ ਜਾਂ ਹੋਰ ਸਾਰੇ ਪ੍ਰਧਾਨ ਸਾਹਿਬਾਨ, ਉਹ ਆ ਰਿਹਾ ਕਿ ਵਰਕਰਾਂ ਨੂੰ ਲਾਮਬੰਦੀ ਕਰਨ ਵਾਸਤੇ ਕਿ ਚੋਣਾਂ ਦੇ ਸਬੰਧ ਦੇ ਵਿੱਚ ਪਹਿਲੀ ਵਾਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੱਕੜੀ ਤੇ ਚੋਣ ਨਿਸ਼ਾਨ ਅੰਮ੍ਰਿਤਸਰ ਸੀਟ ਤੇ ਜਿਹੜਾ ਲੜ ਰਿਹਾ ਹੈ। ਤੇ ਉਹ ਬਹੁਤ ਵੱਡਾ ਇੱਕ ਅੰਮ੍ਰਿਤਸਰੀਆਂ ਦਾ ਇਮਤਿਹਾਨ ਵੀ ਆ, ਸਾਰੇ ਪੰਜਾਬੀਆਂ ਦਾ, ਪੰਜਾਬੀਅਤ ਦਾ, ਕੌਮ ਦਾ, ਸਾਰੀ ਦਾ। ਤੇ ਉਹਦੇ ਸਬੰਧ 'ਚ ਹੀ ਵਰਕਰਾਂ ਨੂੰ ਵਿਚਾਰ ਵਟਾਂਦਰੇ ਇੱਥੇ ਹੋਣੇ ਆ ਵੀ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਮੁਹੱਲਿਆਂ 'ਚ, ਪਿੰਡਾਂ 'ਚ, ਗਲੀਆਂ 'ਚ, ਸ਼ਹਿਰਾਂ 'ਚ, ਸਾਰੀਆਂ ਵਾਰਡਾਂ ਦੇ ਵਿੱਚ ਉਹ ਮਿਹਨਤ ਕਰਕੇ, ਵਰਕਰੀ ਪੂਰੀ ਕਰਕੇ ਤੇ ਜਿਹੜੀ ਸੀਟ ਹੈ ਬਹੁਤ ਵਧੀਆ ਢੰਗ ਨਾਲ ਜਿਹੜੀ ਇਹ ਜਿੱਤੀ ਜਾ ਸਕਦੀ, ਕਿਉਂਕਿ ਸਰਕਾਰਾਂ ਦਾ ਮੋਹ ਭੰਗ ਹੋਏ ਪਏ ਸਾਰੀਆਂ ਦੇ, ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀ, ਭਾਵੇਂ ਉਹ ਆਮ ਦੀ ਸਰਕਾਰ ਹੁਣ ਚੱਲ ਰਹੀ। ਤੇ ਬੀਜੇਪੀ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬੀਜੇਪੀ ਪੰਜਾਬ ਦੇ ਹਿੱਤ 'ਚ ਕਦੇ ਵੀ ਕੋਈ ਗੱਲ ਨਹੀਂ ਕਰਦੀ। ਉਹਨਾਂ ਦੇ ਇੱਥੋਂ ਮਤਲਬ ਪੰਜਾਬ ਦਾ ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਕਰਦੀਆਂ ਤੇ ਹਿੱਤ ਉਹਨਾਂ ਦੇ ਦੂਜੇ ਸੂਬਿਆਂ 'ਚ ਹੈ, ਪੰਜਾਬ ਦੇ ਹਿੱਤ 'ਚ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ ਤੇ ਖੇਤਰੀ ਪਾਰਟੀ ਨੇ ਪੰਜਾਬ ਦਾ ਹਿੱਤ ਪਹਿਲਾਂ ਵੇਖਣਾ, ਪੰਜਾਬੀਅਤ ਦਾ ਹਿੱਤ ਪਹਿਲਾਂ ਵੇਖਣਾ, ਪੰਜਾਬ ਦੇ ਲੋਕਾਂ ਦਾ ਹਿੱਤ ਪਹਿਲਾਂ ਵੇਖਣਾ। ਇਸ ਕਰਕੇ ਅੱਜ ਲੋਕੀ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਵੀ ਆ ਵੀ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਆਵੇ, ਕਿਉਂਕਿ ਅੱਗੇ ਦਸ ਸਾਲ 'ਚ ਜਿੰਨੇ ਕੰਮਕਾਰ ਵਿਕਾਸ ਤੇ ਹੋਏ ਆ, ਡਿਵੈਲਪਮੈਂਟ ਤੇ ਹੋਏ ਆ, ਬੇਰੁਜ਼ਗਾਰੀ ਤੇ ਹੋਏ ਆ ਜਾਂ ਹੋਰ ਸਾਰੇ ਲਾਅ ਐਂਡ ਆਰਡਰ ਤੇ ਪੂਰਾ ਕੰਟਰੋਲ ਸੀ ਹਰ ਚੀਜ਼ਾਂ ਤੇ ਹੀ, ਉਹ ਲੋਕ ਅੱਜ ਇਸ ਗੱਲਾਂ ਨੂੰ ਸੋਚਣ ਲੱਗ ਪਏ ਵੀ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਵੀ ਸਰਕਾਰ ਆਵੇ ਤੇ ਐਮਪੀ ਵੀ ਵੱਧ ਤੋਂ ਵੱਧ ਜਿਹੜੇ ਆ ਉਹ ਚੁਣ ਕੇ ਉੱਥੇ ਸੈਂਟਰ ਦੇ ਵਿੱਚ ਜਾਣ, ਪੰਜਾਬ ਦੀ ਆਵਾਜ਼ ਉਠਾਉਣ, ਪੰਜਾਬ ਦੇ ਬਾਰਡਰ ਦੀਆਂ ਗੱਲਾਂ ਉੱਥੇ ਜਿਹੜੀਆਂ ਬਾਰਡਰ ਦੇ ਮਸਲੇ ਨੇ ਸਾਡੇ, ਆਪਾਂ ਜਿਹੜਾ ਆਪਣਾ ਬਾਰਡਰ ਦਾ ਇੱਥੇ ਵਪਾਰ ਦੇ ਮਸਲੇ ਨੇ, ਇੱਥੇ ਬਹੁਤ ਵੱਡੇ ਵਪਾਰੀ ਜਿਹੜਾ ਇੱਥੇ ਆਵੇ, ਸ਼ਾਂਤੀ ਹੋਵੇ, ਮਤਲਬ ਲਾਅ ਐਂਡ ਆਰਡਰ ਦਾ ਮਸਲਾ ਜਿਹੜਾ ਠੀਕ ਹੋਵੇ, ਉਹ ਤਾਂ ਹੋਣਾ ਜੇ ਖੇਤਰੀ ਪਾਰਟੀ ਇੱਥੇ ਆਏਗੀ। ਤੇ ਖੇਤਰੀ ਪਾਰਟੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਬੜੀ ਪੁਰਾਤਨ ਇੱਕ ਸੌ ਤਿੰਨ ਸਾਲ ਦੀ ਪਾਰਟੀ ਹੈ ਜਿਹੜੀ, ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਦੇ ਤੇ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੱਗੇ ਆਵੇ, ਇਸ ਕਰਕੇ ਉਹਦੇ ਸੰਬੰਧ।
ਹਿਮਾਚਲ ਵੇਖਣਾ, ਇਹਨਾਂ ਬਾਕੀ ਵੇਖਣਾ। ਇਸ ਕਰਕੇ ਖੇਤਰੀ ਪਾਰਟੀ ਜਿਹੜੀ ਆ ਨਾ, ਉਹੀ ਕਿਸੇ ਸਟੇਟ ਦੇ ਜਿਹੜੇ ਆ, ਜਿਹੜੇ ਖੇਤਰੀ ਪਾਰਟੀ ਲੋਕਾਂ ਦੇ ਨਾਲ ਜੁੜੀ ਹੁੰਦੀ ਆ, ਉਹਨੂੰ ਇੰਟਰਸਟ ਹੋਰ ਕੋਈ ਨਹੀਂ ਹੁੰਦਾ, ਉਹਦਾ ਆਪਣਾ ਘਰ ਹੁੰਦਾ।
ਲੇਕਿਨ
ਸ਼੍ਰੋਮਣੀ ਅਕਾਲੀ ਦਲ ਪੰਜਾਬ ਆਪਣਾ ਘਰ ਆ, ਆਪਣੇ ਘਰ ਦਾ ਹਰ ਇੱਕ ਨੇ ਆਪਣੇ ਬੱਚਿਆਂ ਦਾ, ਆਪਣੇ ਘਰ ਦਾ ਖਿਆਲ ਜਿਸ ਤਰ੍ਹਾਂ ਹਰ ਇੱਕ ਨੇ ਰੱਖਣਾ ਹੁੰਦਾ, ਉਸ ਤਰ੍ਹਾਂ ਰੱਖਣਾ ਹੁੰਦਾ।
ਜੋਸ਼ੀ ਸਾਹਿਬ, ਪੰਜਾਬ ਬਚਾਓ ਯਾਤਰਾ ਇੱਕ ਵੱਡਾ ਹੁੰਗਾਰਾ ਭਰ ਕੇ ਗਈ ਹੈ ਸਭ ਵਰਕਰਾਂ ਦੇ ਵਿੱਚ, ਫਿਰ ਇੱਕ ਵੱਡੀ ਮੀਟਿੰਗ ਹੈ।
ਹਾਲੇ ਵੀ ਭਰਦੀ ਪਈ ਆ।
ਬਿਲਕੁਲ। ਸੋ ਜਿਹੜਾ ਬੀਜੇਪੀ ਦਾ ਵਿਰੋਧ ਸ਼ੁਰੂ ਹੋ ਗਿਆ ਕਿਸਾਨਾਂ ਵੱਲੋਂ ਹੋਣਾ, ਉਸ ਤੇ ਕੀ ਕਹਿੰਦੇ ਹੋ?
ਦੇਖੋ, ਜਿੰਨਾ ਚਿਰ ਮਸਲੇ ਹੱਲ ਨਹੀਂ ਹੁੰਦੇ, ਜਿੰਨਾ ਚਿਰ ਗੱਲ ਨਹੀਂ ਸੁਣੀ ਜਾਂਦੀ, ਫਿਰ ਪੰਜਾਬ ਦੇ ਵਿੱਚ ਉਹਦੇ ਇੰਨੇ ਐਜੀਟੇਸ਼ਨਾਂ ਨਿਕਲੀਆਂ, ਲੜੀਆਂ ਕਿੰਨੇ? ਸਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਨਾਤਾ ਤੋੜਿਆ ਸੀ। ਹੁਣ ਸਮਝੌਤੇ ਦੀ ਗੱਲ ਚੱਲੀ, ਫਿਰ ਪਹਿਲ ਇਹ ਰੱਖੀ ਵੀ ਪਹਿਲਾਂ ਮਸਲਿਆਂ ਦੇ ਉੱਤੇ ਗੱਲ ਕਰੋ, ਗਿਣਤੀਆਂ ਮੰਨਤੀਆਂ ਦਾ ਸਮਝੌਤਾ ਨਹੀਂ ਹੋਣਾ, ਪੰਜਾਬ ਨੂੰ ਗਲ ਲਾਓ। ਨਹੀਂ ਲਾਇਆ ਉਹਨਾਂ, ਖੜੇ ਆਪਾਂ।
ਜੋਸ਼ੀ ਸਾਹਿਬ, ਸੀਟਾਂ ਦੀ ਅਨਾਉਂਸਮੈਂਟ ਕਦੋਂ ਤੱਕ ਹੋ ਸਕਦੀ ਹੈ? ਸੀਟਾਂ ਦੀ ਅਨਾਉਂਸਮੈਂਟ, ਕਿਉਂਕਿ ਲੋਕ
ਇਹ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦੇ ਆ, ਉਹ ਜਦੋਂ ਵੀ ਚਾਹਣਗੇ, ਠੀਕ ਲੱਗੂਗਾ, ਉਹ ਕਰ ਦੇਣਗੇ।
ਠੀਕ ਸੋ ਇਹ ਅਨਿਲ ਜੋਸ਼ੀ।